ਸ੍ਰੀ ਕੀਰਤਪੁਰ ਸਾਹਿਬ ਪੁਲਿਸ ਥਾਣਾ ਪੰਜਾਬ ਚੋਂ ਆਇਆ ਪਹਿਲੇ ਨੰਬਰ ਤੇ, D G P ਨੇ ਕੀਤਾ ਗ੍ਰਹਿ ਮੰਤਰਾਲੇ ਦਾ ਧੰਨਵਾਦ। ਪੰਜਾਬ ਵਿੱਚ ਅਮਨ ਕਾਨੂੰਨ ਦੀ ਵਿਵਸਥਾ ਨੂੰ ਕਾਇਮ ਰੱਖਣ ਦੇ ਮੱਦੇਨਜ਼ਰ ਪੰਜਾਬ ਪੁਲਿਸ ਦੀ ਲਗਨ ਅਤੇ ਸਖਤ ਮਿਹਨਤ ਨੂੰ ਮਾਨਤਾ ਦਿੰਦੇ ਹੋਏ ਸੂਬੇ ਦੇ ਕੀਰਤਪੁਰ ਸਾਹਿਬ ਪੁਲਿਸ ਥਾਣੇ ਨੂੰ ਸਾਲ ਦੋ ਹਜ਼ਾਰ ਤੇਈ ਦੀ ਸਾਲਾਨਾ ਚੈਕਿੰਗ ਵਿੱਚ ਰਾਸ਼ਟਰੀ ਪੱਧਰ ਤੇ ਅੱਠਵਾਂ ਅਤੇ ਪੰਜਾਬ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕਰਕੇ ਇਸ ਸ਼ਾਨਦਾਰ ਪ੍ਰਾਪਤੀ ਦਰਜ ਕੀਤੀ ਹੈ। ਪੰਜਾਬ ਦੇ Director General of Police D G P Gaurav Yadav ਨੇ ਇੱਥੇ ਜਾਣਕਾਰੀ ਦਿੰਦਿਆਂ ਕਿਹਾ ਕਿ ਪੁਲਿਸ ਥਾਣਿਆਂ ਦੀ ਇਹ ਸਾਲਾਨਾ ਚੈਕਿੰਗ ਗ੍ਰਹਿ ਮੰਤਰਾਲੇ ਵੱਲੋਂ ਨਿਰਧਾਰਤ ਕੀਤੇ ਮਾਪਦੰਡ ਪਿੰਡਾਂ ਦੇ ਆਧਾਰ ਤੇ ਕੀਤੀ ਜਾਂਦੀ ਹੈ।
ਥਾਣਾ ਕੀਰਤਪੁਰ ਸਾਹਿਬ ਨੂੰ ਪੰਜਾਬ ਵਿੱਚ ਨੰਬਰ ਇੱਕ ਥਾਣਾ ਤੇ ਪੂਰੇ ਇੰਡੀਆ ਵਿੱਚ ਅੱਠ ਨੰਬਰ ਥਾਣੇ ਘੋਸ਼ਿਤ ਕੀਤਾ ਹੈ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਹਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ, ਸਪੈਸ਼ਲੀ ਸਾਡੇ D G P ਸਾਹਿਬ, S S P Rupnagar Shri Gurmeet Singh Khurana ji ਤੇ ਸਾਡੇ D S P Anandpur ਸਾਹਿਬ, ਜਿਨ੍ਹਾਂ ਦੀ ਗਾਈਡੈਂਸ ਨਾਲ ਅਸੀਂ ਇਹ ਮੁਕਾਮ ਹਾਸਲ ਕੀਤਾ ਹੈ। ਇਹਦੇ ਵਿੱਚ ਕਈ parameters Ministry of Home Affairs ਵੱਲੋਂ ਰੱਖੇ ਗਏ ਸੀਗੇ, ਜਿਨ੍ਹਾਂ ਵਿੱਚੋਂ ਥਾਣੇ ਦੀ ਸਾਫ਼ ਸਫਾਈ, ਜੋ ਪਬਲਿਕ ਨਾਲ ਅਸੀਂ ਡੇਲੀ ਇੰਟਰੈਕਸ਼ਨ ਕਰਦੇ ਹੈਗੇ ਹਾਂ, ਪਬਲਿਕ ਦੀ ਕੰਪਲੇਂਟ ਸੁਣਦੇ ਹੈਗੇ ਹਾਂ, ਉਹਨਾਂ ਦਾ ਕਿਵੇਂ ਨਿਪਟਾਰਾ ਕੀਤਾ ਜਾਂਦਾ ਹੈ, disposal of cases, cases trace ਕਰਨੇ ਤੇ ਦੀ ਰਿਕਾਰਡ ਦੀ ਸਾਂਭ ਸੰਭਾਲ ਰੱਖਣੀ ਤੇ ਟਾਈਮਲੀ ਡਿਸਪੋਜ਼ਲ, ਇਹ ਸਾਰੀ ਚੀਜ਼ਾਂ ਦੇ ਪੈਰਾਮੀਟਰਸ ਹੈਗੇ। ਕੁਝ ਹੋਰ ਪੈਰਾਮੀਟਰਸ ਜਿਨ੍ਹਾਂ ਦੇ ਅਕੋਰਡਿੰਗ ਨੰਬਰਿੰਗ ਮਿਲਦੀ ਹੈਗੀ ਹੈ ਤੇ ਉਸ ਦੇ ਅਕੋਰਡਿੰਗ ਇਹ ਫੈਸਲਾ ਲਿੱਤਾ ਜਾਂਦਾ ਕਿ ਰੈਂਕਿੰਗ ਕੀਤੀ ਜਾਂਦੀ ਹੈ। ਸੋ ਪਹਿਲਾਂ ਤਾਂ ਮੈਂ ਸਾਰੇ ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ, ਕਿਉਂਕਿ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਪੰਜਾਬ ਦੇ ਵਿੱਚ ਨੰਬਰ ਇੱਕ ਤੇ ਥਾਣਾ ਆਉਣਾ ਤੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਇੱਕ ਛੋਟਾ ਜਿਹਾ ਕਸਬਾ ਕੀਰਤਪੁਰ ਸਾਹਿਬ, ਜੋ ਪੂਰੇ ਇੰਡੀਆ ਦੇ ਵਿੱਚ ਹੁਣ ਜਾਣਿਆ ਜਾ ਰਿਹਾ ਹੈ। ਸੋ ਬੜੇ ਮਾਣ ਵਾਲੀ ਗੱਲ ਹੈ ਸਾਰੇ ਸ਼ਹਿਰ ਨਿਵਾਸੀਆਂ ਲਈ ਤੇ ਜ਼ਿਲ੍ਹਾ ਰੂਪਨਗਰ ਲਈ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਅੱਗੇ ਵੀ ਇੱਦਾਂ ਹੀ ਕੰਮ ਕਰਦੇ ਰਹੀਏ ਮਿਹਨਤ ਨਾਲ, ਇਮਾਨਦਾਰੀ ਨਾਲ, ਸੋ that ਅਸੀਂ ਪਬਲਿਕ ਦੀ ਪੂਰੀ ਜਿੰਨੀ ਵੀ ਅਸੀਂ ਮਦਦ ਕਰ ਸਕਦੇ ਹਾਂ ਕਰੀਏ ਤੇ ਅੱਗੇ ਦੁਬਾਰਾ ਤੋਂ ਹੋਰ ਉੱਪਰ ਨੂੰ ਲੈ ਕੇ ਜਾਈਏ ਅਸੀਂ ਆਪਣੇ ਦੇਸ਼ ਨੂੰ ਤੇ ਆਪਣੇ ਪੰਜਾਬ ਨੂੰ। ਥਾਣਾ ਕੀਰਤਪੁਰ ਸਾਹਿਬ ਨੂੰ ਪੰਜਾਬ ਦੇ ਰੈਂਕ ਨੰਬਰ ਇੱਕ ਲਿਆਉਣ ਦੇ ਵਿੱਚ ਤੇ ਆਲ ਓਵਰ ਇੰਡੀਆ ਦੇ ਵਿੱਚ ਰੈਂਕ ਨੰਬਰ ਅੱਠ ਲਿਆਉਣ ਦੇ ਵਿੱਚ ਸਾਰੀ ਪੰਜਾਬ ਪੁਲਿਸ, ਸਪੈਸ਼ਲੀ ਜੋ ਥਾਣਾ ਕੀਰਤਪੁਰ ਸਾਹਿਬ ਦੀ ਪੁਲਿਸ ਹੋ ਗਈ, ਭਾਵੇਂ ਸਾਡਾ ਕਾਂਸਟੇਬਲ ਹੋਵੇ, ਹੈੱਡ ਕਾਂਸਟੇਬਲ, ਏਐਸਆਈ ਹੋਵੇ ਜਾਂ ਐਸਐਚਓ, ਸਾਰਿਆਂ ਦੀ ਪੂਰਾ ਟੀਮ ਵਰਕ ਰਿਹਾ। ਭਾਵੇਂ ਸਾਡਾ ਸੰਤਰੀ ਹੋਵੇ ਜਾਂ ਸਾਡਾ ਮੁਨਸ਼ੀ ਹੈ, ਸਾਰੇ ਇਨਵੈਸਟੀਗੇਟਿੰਗ ਆਫੀਸਰਸ ਹੋ ਗਏ ਤੇ ਸਾਰਿਆਂ ਨੇ ਪੂਰੀ ਅਹਿਮ ਭੂਮਿਕਾ ਨਿਭਾਈ ਹੈ। ਸਪੈਸ਼ਲੀ ਮੈਂ ਇਹ ਵੀ ਕਹੂੰਗਾ ਕਿ ਇਨਫੈਕਟ ਲੋਕਾਂ ਨੇ ਸਾਡੇ ਨਾਲ ਬਹੁਤ ਕੋਆਪਰੇਸ਼ਨ ਕੀਤੀ ਹੈਗੀ ਹੈ, ਕਿਉਂਕਿ ਪੁਲਿਸ ਇਕੱਲੇ ਕੁਝ ਵੀ ਨਹੀਂ ਕਰ ਸਕਦੀ ਹੈਗੀ, ਇਹ ਤਾਂ ਸਭ ਦਾ ਸਾਥ ਹੁੰਦਾ ਹੈਗਾ ਤੇ ਲੋਕਾਂ ਨੇ ਜੋ ਸਾਡੇ ਨਾਲ ਕੋਆਪਰੇਟ ਕੀਤਾ ਹੈ, ਇਸੇ ਕਾਰਨ ਅਸੀਂ ਉਹਨਾਂ ਦੀ ਪ੍ਰੋਬਲਮਸ ਨੂੰ ਹੱਲ ਕਰ ਸਕੇ ਹਾਂ ਤੇ ਇਸ ਕਰਕੇ ਸਾਨੂੰ ਇਹ ਅਵਾਰਡ ਮਿਲਿਆ ਹੈ। ਸਾਹਿਬ ਤੇ ਡੀਐਸਪੀ ਸਾਹਿਬ ਸਾਨੂੰ ਗਾਈਡ ਕਰਦੇ ਰਹੇ ਅੱਗੇ ਤੇ ਉਸ ਤੋਂ ਬਾਅਦ ਸਾਡਾ ਜਿਹੜਾ ਸਟਾਫ ਹੈਗਾ, ਪੁਰਾਣਾ ਸਟਾਫ ਜੋ ਮਿਹਨਤ ਨਾਲ, ਤਨਦੇਹੀ ਨਾਲ ਕੰਮ ਕਰ ਰਿਹਾ ਹੈ, ਸੋ ਦਿਨ ਰਾਤ ਕੰਮ ਕਰਕੇ ਮਿਹਨਤ ਕਰ ਰਹੇ ਹੈ। ਸਾਨੂੰ ਇਨੀਸ਼ੀਅਲੀ ਅਸੀਂ ਇਸ ਚੀਜ਼ ਪਾਸੇ ਧਿਆਨ ਨਹੀਂ ਦਿੱਤਾ ਸੀਗਾ ਕਿ ਅਸੀਂ ਫਸਟ ਨੰਬਰ ਤੇ ਪੰਜਾਬ ਵਿੱਚ ਆ ਜਾਵਾਂਗੇ ਜਾਂ ਇਹੋ ਜਿਹੇ ਕੋਈ ਪੈਰਾਮੀਟਰਸ ਵੀ ਹੁੰਦੇ ਆ, ਬਟ ਅਸੀਂ ਤਾਂ ਰੂਟੀਨ ਦੇ ਵਿੱਚ ਕੰਮ ਕਰਨ ਲੱਗੇ ਹੋਏ ਸੀਗੇ, ਆਪਣਾ ਬੈਸਟ ਦੇਣ ਦੀ ਕੋਸ਼ਿਸ਼ ਕਰਦੇ ਹਮੇਸ਼ਾ, ਸੋ that ਅਸੀਂ ਲੋਕਾਂ ਦੀ ਜਿੰਨੀ ਮਦਦ ਹੋ ਸਕੇ ਉਨੀ ਕਰੀਏ। ਬਟ ਇਹ ਚਲੋ ਬਹੁਤ ਅ, ਮੈਂ ਧੰਨਵਾਦੀ ਹਾਂ ਮਿਨਿਸਟਰੀ ਆਫ ਹੋਮ ਅਫੇਅਰਸ ਦਾ ਤੇ ਅਗੇਨ DGP ਸਾਹਿਬ ਤੇ ਐਸਐਸਪੀ ਸਾਹਿਬ ਦਾ, ਜਿਨ੍ਹਾਂ ਜੋ ਜਿਨ੍ਹਾਂ ਕਰਕੇ ਸਾਨੂੰ ਇਹ ਅਵਾਰਡ ਮਿਲਿਆ। ਅ, ਦੇਖਿਆ ਜਾਵੇ ਥਾਣਾ ਕੀਰਤਪੁਰ ਸਾਹਿਬ ਸਾਰੇ ਪੰਜਾਬ ਵਿੱਚ ਇੱਕ ਇਹੋ ਜਿਹੀ ਜਗ੍ਹਾ ਹੈ ਜਿੱਥੇ ਅ, ਕਈ ਸਾਰੇ ਮੇਲੇ, ਕਈ ਤਿਉਹਾਰ ਮਨਾਏ ਜਾਂਦੇ ਹਨ ਤੇ ਸ- ਅ, ਅਕਸਰ ਸਮਾਜਿਕ, ਧਾਰਮਿਕ ਤੇ ਅ, ਅ, ਰਾਜਨੀਤਿਕ ਸ਼- ਸ਼ਖਸੀਅਤ ਇੱਥੇ ਆਉਂਦੇ ਰਹਿੰਦੇ ਹਨ ਤੇ ਇਸ ਕਰਕੇ ਇਹਦੇ ਵਿੱਚ ਸਾਡੀ ਪ- ਕਾਫੀ ਪਹਿਲ ਰਹਿੰਦੀ ਹੈਗੀ ਕਿ ਸਾਰਿਆਂ ਨੂੰ ਅਸੀਂ ਪੂਰਾ ਮਾਣ ਆਦਰ ਕਰੀਏ ਤੇ ਵੱਧ ਚੜ੍ਹ ਕੇ ਅਸੀਂ ਉਹਨਾਂ ਦਾ ਅ, ਸਾਥ ਦਈਏ। ਤੇ ਇਸ ਕਰਕੇ ਜਿਵੇਂ ਆਪਣਾ ਹਰ ਸਾਲ ਹੋਲਾ ਮੁਹੱਲਾ, ਜਿਵੇਂ ਤੁਸੀਂ ਜਾਣਦੇ ਹੋ, ਮਨਾਇਆ ਜਾਂਦਾ ਇੱਥੇ ਤੇ ਵਿਸਾਖੀ ਦਾ ਤਿਉਹਾਰ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਹੈਗਾ। ਹਜ਼ਾਰਾਂ ਦੀ, ਲੱਖਾਂ ਦੀ ਤਾਦਾਦ ਵਿੱਚ ਅ, ਦੁਨੀਆ ਆਉਂਦੀ ਹੈਗੀ ਇੱਥੇ ਮੱਥਾ ਟੇਕਣ। ਸ਼੍ਰੀ ਪਤਾਲਪੁਰੀ ਸਾਹਿਬ ਹੋ ਗਿਆ, ਬਾਬਾ ਗੁਰਦਿੱਤਾ ਜੀ, ਬਾਬਾ ਬੁੱਢਨ ਸ਼ਾਹ ਜੀ ਤੇ ਹੋਰ ਸਾਰੇ ਗੁਰਦੁਆਰਾ ਸਾਹਿਬ ਜਿ- ਜਿੱਥੇ ਲੋਕੀ ਮੱਥਾ ਟੇਕਣ ਆਉਂਦੇ ਹੈਗੇ ਆ। ਤੇ ਇਹ ਬਹੁਤ ਜ਼ਿਆਦਾ ਆਪਣੇ ਪੰਜਾਬ ਵਿੱਚ ਇੰਪੋਰਟੈਂਸ ਰੱਖਦਾ ਹੈਗਾ ਤੇ ਸਾਡਾ ਇਹ ਮੇਨ ਹੁੰਦਾ ਹੈ ਕਿ ਆਪਾਂ ਲੋਕਾਂ ਦੀ ਸੁਵਿਧਾ ਲਈ ਅਸੀਂ ਮੇਨ ਜਿਵੇਂ ਟ੍ਰੈਫਿਕ ਦਾ ਜਿਵੇਂ ਕਰਨਾ ਹੈਗਾ ਡਾਇਵਰਜਨਸ ਤੇ ਟਾਈਮ ਟੂ ਟਾਈਮ ਅਸੀਂ ਜਿਵੇਂ ਬਾਹਰੋਂ ਸੰਗਤਾਂ ਆ ਰਹੀਆਂ, ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਕਿਸੇ ਦਾ ਐਕਸੀਡੈਂਟ ਹੋ ਗਿਆ। ਪਤਾਲਪੁਰੀ ਸਾਹਿਬ ਲੋਕੀ ਦੂਰੋਂ ਮੱਥਾ ਟੇਕਣ ਆਉਂਦੇ ਹੈਗੇ ਆ, ਕੋਈ ਚੀਜ਼ਾਂ ਕੋਈ ਉੱਥੇ ਅਕਸਰ ਚੋਰ ਬਾਹਰੋਂ ਆ ਜਾਂਦੇ ਹੈਗੇ ਆ ਚੋਰੀ ਕਰਨ ਲਈ, ਤਾਂ ਅਸੀਂ ਉਹਨਾਂ ਉਸ ਉਹਨਾਂ ਨੂੰ ਵੀ ਨੱਥ ਪਾਉਣੀ ਹੁੰਦੀ ਹੈ। ਤੇ ਮਿਸਿੰਗ ਪਰਸਨਸ ਅਕਸਰ ਇੱਥੇ ਮਿਲ ਜਾਂਦੇ ਆ, ਕੋਈ ਡਿਪਰੈਸ਼ਨ ਦੇ ਮਰੀਜ਼ ਹੁੰਦੇ ਹੈਗੇ ਆ, ਉਹਨਾਂ ਦੀ ਜਿਵੇਂ ਰਿਲੀਜੀਅਸ ਥੋੜ੍ਹੇ ਜਿਹੇ ਨੇੜਤਾ ਹੁੰਦੀ ਹੈ ਤੇ ਇਸ ਕਰਕੇ ਉਹ ਇੱਥੇ ਆ ਜਾਂਦੇ ਆ ਧਿਆਨ ਲਗਾਉਣ ਲਈ ਤੇ ਮਿਸਿੰਗ ਹੁੰਦੇ ਹੈਗੇ ਘਰੋਂ, ਤੇ ਉਹਨਾਂ ਨੂੰ ਵੀ ਅਸੀਂ ਅਹ, ਲੈ ਕੇ ਆਉਣਾ ਤੇ ਉਹਨਾਂ ਨੂੰ ਉਹਨਾਂ ਦੇ ਘਰਦਿਆਂ ਵੱਲ ਭੇਜਣਾ ਵਾਪਸ।